ਜਦੋਂ ਵੀ ਕਿਸੇ ਪ੍ਰਕਾਰ ਦਾ ਨਸ਼ਾ ਵਿਕਦਾ ਹੋਵੇ, ਭਾਵੇਂ ਨਜਾਇਜ਼ ਸ਼ਰਾਬ ਹੈ, ਭਾਵੇਂ ਅਫੀਮ ਹੈ, ਚਰਸ ਹੈ, ਗਾਂਜਾ, ਭੰਗ ਹੈ, ਚਿੱਟਾ ਹੈ, ਹੈਰੋਇਨ ਹੈ, ਐਲ ਐਸ ਡੀ ਹੈ, ਤੇ ਭਾਵੇਂ ਆਹ ਦੋ ਨੰਬਰ ਦੀ ਸ਼ਰਾਬ ਹੈ ਜਿਹਨੂੰ ਅਸੀਂ ਸਪੂਰੀਅਸ ਸ਼ਰਾਬ ਕਹਿੰਦੇ ਹੁੰਦੇ ਹਾਂ, ਸਪੂਰੀਅਸ।
ਜੀ,
ਇਹ ਸਾਰੀ ਬੂਟਲੈਗਰ, ਨਜਾਇਜ਼ ਫਰੋਸ਼, ਪੁਲਿਸ ਤੇ ਸਰਕਾਰਾਂ ਦਾ ਕੰਮ, ਪੋਲੀਟੀਸ਼ੀਅਨਾਂ ਦਾ ਸਾਂਝਾ ਇਹ ਗਰੁੱਪ ਹੁੰਦਾ ਹੈ।
ਇਹਦੇ ਬਿਨਾਂ ਨਹੀਂ ਚੱਲਦੀ ਇਹ।
ਇਹਨਾਂ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਚੱਲ ਸਕਦੀ। ਇਹ ਪਿਉਣਗੇ ਲੋਕੀ, ਭੋਲੇ ਭੰਡਾਰੇ ਪੀਣਗੇ। ਵੋਟਾਂ ਵੀ ਹੁਣ ਵੇਖੋ ਸੱਠ ਦਿਨ ਦੀ ਗੱਲ ਰਹਿ ਗਈ ਤੇ ਤੁਹਾਡੇ ਕੋਲੇ ਹੁਣ ਤੁਸੀਂ ਦੋ ਨੰਬਰ ਦੀ ਸ਼ਰਾਬ ਹੀ ਪੀਓਗੇ, ਇਹ ਪੱਕੀ ਗੱਲ ਹੈ।
ਜੀ,
ਜੇ ਤੁਸੀਂ ਬੱਚਿਆਂ ਨੂੰ ਬਚਾਉਣਾ ਤੇ ਨਾ ਠੇਕੇ ਤੇ ਜਾਣ, ਨਾ ਸ਼ਰਾਬ ਪੀਣ, ਫਿਰ ਤਾਂ ਆਪਾਂ ਬਚ ਜਾਂਗੇ। ਸਿਆਣੇ ਹੋ ਕੇ ਵੋਟ ਪਾ ਕੇ ਆਪਾਂ ਇਹਨਾਂ ਤੋਂ ਖਹਿੜਾ ਛੁਡਾ ਲਾਂਗੇ। ਨਹੀਂ, ਮੈਨੂੰ ਤਾਂ ਸ਼ੰਕਾ ਹੈ ਵੀ ਮੌਤਾਂ ਹੋਰ ਨਾ ਹੋ ਜਾਣ। ਔਰ ਦੋ ਨੰਬਰ ਦੀ ਸ਼ਰਾਬ ਬਕਾਇਦਾ ਪਿਆ ਕੇ ਵੋਟ ਲਈ ਜਾਂਦੀ ਹੈ। ਮੈਂ ਵੀ ਵੋਟਾਂ 'ਚ ਖੜਾ ਹੋਇਆ, ਮੈਨੂੰ ਪਤਾ ਹੈ ਕਿ ਦੋ ਨੰਬਰ ਸ਼ਰਾਬ ਟਰੱਕਾਂ ਦੇ ਟਰੱਕ ਜਿਹੜਾ ਕੈਂਡੀਡੇਟ ਹੁੰਦਾ ਨਾ, ਗਰੀਬਾਂ ਦੀ ਬਸਤੀ 'ਚ ਉਤਾਰ ਦਿੰਦਾ ਤੇ ਹਰੇਕ ਬੰਦੇ ਨੂੰ ਪਊਆ ਪਊਆ ਪੀਣ ਨੂੰ ਦਿੰਦਾ, ਤੇ ਗਰੀਬ ਬੰਦਾ ਪਊਆ ਪੀ ਕੇ ਦੂਜੇ ਦਿਨ ਸਵੇਰੇ ਤੜਕੇ ਵੋਟ ਪਾਉਣ ਵਗ ਜਾਂਦਾ ਤੇ ਪਊਆ ਵਾਲਾ ਜਿੱਤ ਜਾਂਦਾ। ਜਿਹੜਾ ਉਹਨਾਂ ਨੂੰ ਕਹਿੰਦਾ ਭਾਈ ਆਪਾਂ ਬਚੋ, ਸਿਆਣੇ ਬਣੋ, ਆਪਾਂ ਭਾਈ ਆਪਣੀ ਰਾਖੀ ਕਰੋ, ਉਹ ਹਾਰ ਜਾਂਦਾ। ਮਗਰੋਂ ਸੱਥਰ ਆ ਗਰੀਬ ਦੇ ਘਰੇ ਵੇਚ ਜਾਂਦਾ। ਕੋਈ ਗਰੀਬ ਨੇ ਹੀ ਸ਼ਰਾਬ ਪੀਣੀ ਹੈ।
ਮਤਲਬ ਗਰੀਬ ਚਾਹੇ ਮਜਬੂਰੀ ਦੇ ਵਿੱਚ ਪਊਆ ਲੈਂਦਾ ਜਾਂ ਬੋਤਲ ਲੈਂਦਾ, ਉਹ ਫਿਰ ਵੀ ਵਫਾ ਕਰਦਾ ਲੀਡਰਾਂ ਨਾਲ ਵੀ ਮੈਨੂੰ ਇਹਨੇ ਦਿੱਤੀ ਹੈ ਤੇ ਮੈਨੂੰ ਵੋਟ ਪਾਉਣੀ।
ਵਫਾ ਹੀ ਗਰੀਬ ਕਰਦਾ, ਮੌਤ ਤੱਕ ਨਿਭਣ ਤੱਕ ਵੀ ਵਫਾ ਕਰਦਾ, ਪਰ ਪੋਲੀਟੀਸ਼ੀਅਨ ਗਰੀਬ ਨਾਲ ਕਦੇ ਨਹੀਂ ਨਿਭਦਾ, ਨਾ ਵੋਟਰ ਨਾਲ ਨਿਭਦਾ, ਨਾ ਗਰੀਬ ਨਾਲ ਨਿਭਦਾ। ਇਹ ਤਾਂ ਗਰੀਬ ਹੀ ਹੈ ਜਿਹੜਾ ਕਹਿੰਦਾ ਯਾਰ ਇਹਦਾ ਨਮਕ ਖਾਧਾ, ਆਪਾਂ ਨਮਕ ਹਲਾਲ ਕਰਨਾ, ਹਰਾਮ ਨਹੀਂ ਕਰਨਾ।
ਜੇ ਕੋਈ ਵੀਆਈਪੀ ਦੇ ਘਰ ਦੇ ਵਿੱਚ ਕੁੱਤਾ ਵੀ ਮਰ ਜੇ, ਕਹਿੰਦੇ ਸੋਗ ਬਹੁਤ ਵੱਡੇ ਪੱਧਰ
ਵੱਡੇ ਵੱਡੇ ਸੋਗ, ਮੱਕੇ ਤੱਕ ਸੋਗ ਫੈਲ ਜਾਂਦਾ ਇਹਨਾਂ ਦਾ ਵੀ ਯਾਰ ਬਹੁਤ ਮਾੜੀ ਗੱਲ ਹੋਈ ਹੈ, ਤਾਂ ਅਵਤਾਰ ਸੀਗਾ ਬੰਦਾ, ਜਿੱਡਾ ਵੱਡਾ ਚੋਰ ਉਹਨੂੰ ਓਡਾ ਵੱਡਾ ਅਵਤਾਰ ਬਣਾ ਦੇਣਗੇ। ਪਰ ਗਰੀਬ ਜਦੋਂ ਮਰਦਾ ਉਹਦੇ ਘਰੇ ਬਿਲਕੁਲ ਨਹੀਂ ਜਾਂਦੇ, ਨਾ ਅੱਜ ਗਏ, ਨਾ ਕੱਲ੍ਹ ਜਾਣ, ਨਾ ਪਹਿਲਾਂ ਕਿਤੇ ਗਏ। ਇਹਦਾ ਆਪਾਂ ਖੁਦ ਜਾਗਣਾ, ਇਹਨਾਂ ਤੋਂ ਉਮੀਦ ਮਤ ਕਰੋ ਵੀ ਸਾਡੇ ਕੋਲੇ ਚਿੱਟੇ ਕੁੜਤੇ ਪਜਾਮੇ ਪਾ ਕੇ ਆ ਜਾਣਗੇ। ਜਿੰਨਾ ਪੋਲੀਟੀਸ਼ੀਅਨ ਦੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ, ਓਡਾ ਉਹ ਕਿਰਤ ਕਰਤੂਤ ਦਾ ਕਾਲਾ ਤੇ ਖੋਟਾ ਹੁੰਦਾ। ਇਹ ਪੱਕੀ ਗੱਲ ਹੈ। ਇਹ ਤੁਸੀਂ ਦੱਸੋ, ਮੇਰੀ ਵੀ ਚੁਹੱਤਰ ਸਾਲ ਦੀ ਉਮਰ ਹੋ ਗਈ, ਮੈਂ ਤਾਂ ਇਹਨਾਂ ਨੂੰ ਕਦੇ ਕੰਮ ਕਰਦੇ ਵੇਖਿਆ ਨਹੀਂ, ਝੂਠ ਮਾਰਦੇ ਵੇਖਿਆ, ਵਡਿਆਈਆਂ ਕਰਦੇ ਵੇਖਿਆ, ਪੰਥ ਨੂੰ ਖਤਰਾ ਜੀ, ਦੇਸ਼ ਨੂੰ ਖਤਰਾ ਜੀ, ਧਰਮ ਨੂੰ ਖਤਰਾ ਜੀ, ਇਸ ਦੀਨ ਨੂੰ ਖਤਰਾ ਜੀ। ਕਦੇ ਇਹਨਾਂ ਚੀਜ਼ਾਂ ਨੂੰ ਖਤਰਾ ਹੈ?
ਪਰ ਜਿਹੜੇ ਲੋਕਾਂ ਨੂੰ ਖਤਰਾ ਸਾਹਮਣਾ ਕਰਨਾ ਪੈ ਰਿਹਾ, ਉਧਰ ਧਿਆਨ ਘੱਟ।
ਉਧਰ ਜਾਵੇ ਕਿਉਂ? ਉਹਨਾਂ ਨਹੀਂ ਝਾਕਣਾ ਹੀ ਨਹੀਂ ਉਹਨਾਂ ਦੇ ਖਤਰੇ ਦਾ। ਉਹ ਤਾਂ ਕਦੇ ਜਿੰਨੇ ਇਹ ਗਰੀਬ, ਅਨਪੜ੍ਹ, ਅੰਧ ਵਿਸ਼ਵਾਸੀ ਹੋਣ, ਉਹਨਾਂ ਉਹਨਾਂ ਦੀਆਂ ਟੌਰਾਂ ਹੁੰਦੀਆਂ ਸਿਆਸੀ ਬੰਦਿਆਂ ਦੀਆਂ। ਪੋਲੀਟੀਕਲ ਬੰਦੇ ਤੁਹਾਡੇ ਨਾਲ ਕਦੇ ਨਹੀਂ ਖੜਨਗੇ, ਪਰ ਜਾਗਣਾ ਵੋਟ ਨੂੰ ਪਊ, ਭਾਵੇਂ ਗਰੀਬ ਵੋਟਰ ਹੈ, ਭਾਵੇਂ ਮੱਧ ਵਰਗ ਦਾ ਵੋਟਰ ਹੈ। ਦੋ ਨੇ ਲੋਕ ਰਾਏ ਦਾ ਫੈਸਲਾ ਕਰਨਾ ਹੁੰਦਾ। ਉਤਲੀ ਸ਼੍ਰੇਣੀ ਕਦੇ ਨਹੀਂ ਆਉਂਦੀ ਹੁੰਦੀ। ਹਾਂ, ਉਤਲੀ ਸ਼੍ਰੇਣੀ ਤੁਹਾਨੂੰ ਨਾ ਫੰਡ ਜ਼ਰੂਰ ਦਿੰਦੀ ਹੈ, ਭਾਵੇਂ ਇਲੈਕਟੋਰਲ ਬੌਂਡ ਰਾਹੀਂ ਲੈ ਲਓ ਤੇ ਭਾਵੇਂ ਅੰਦਰ ਖਾਤੇ।